ਪਰਸੋਂ ਆਪਣੇ ਜਦੋਂ ਵੜਿਆ ਉਹਨਾਂ ਨੇ ਪੱਟ ਤੇ ਜਦੋਂ
ਜਮਾ ਧੁੰਦ ਵਾਂਗੂ ਹੋਇਆ ਪਿਆ ਮੀਂਹ ਤਾਂ ਇੰਨਾ ਜ਼ਿਆਦਾ।
ਰੋਟੀ ਖਵਾਈ।
ਹਾਂ।
ਰੋਟੀ ਖਵਾ ਕੇ ਆਂਹਦੇ ਆ ਜਾ ਤੂੰ ਭਾਈ।
ਹਾਂ।
ਆ ਇੱਥੋਂ ਤੱਕ ਤਾਂ ਪੱਟ ਪੁੱਟ ਕੇ ਏਦਾਂ ਤੁਰਦਾ ਸੀਗਾ ਕੱਲ੍ਹ ਜਦੋਂ।
ਆ ਵੀ ਬੰਬ ਕੱਢੀ ਜਾਂਦਾ ਰਾਤ ਦਾ ਬੰਬ। ਰਾਤ ਦਾ ਹੀ ਲੱਗਿਆ ਵਾ, ਰਾਤ 12 ਵਜੇ ਦਾ। ਸਭ ਭਰਤੇ ਖਤਾਨ ਖਤੂਨ। ਝੁੱਟੀਆਂ ਕਰ ਕਰਕੇ ਆਉਂਦਾ ਤੇ ਹਵਾ ਵੀ ਪੂਰੀ ਤੇਜ਼ ਆ। ਰਾਜਸਥਾਨ, ਜ਼ਿਲ੍ਹਾ ਸ੍ਰੀ ਗੰਗਾਨਗਰ ਦੇ ਵਿੱਚ ਰਾਤ ਵੀ ਬਹੁਤ ਭਾਰੀ ਮੀਂਹ ਪਿਆ ਤੇ ਹੁਣ ਫੇਰ। ਵੱਧ ਗਿਆ, ਵੱਧ ਗਿਆ, ਉਹ ਵੱਧ ਗਿਆ, ਫੇਰ ਵੱਧ ਗਿਆ। ਲੈ ਵੀ ਹਵਾ ਵੀ ਤੇਜ਼ ਹੋ ਗਈ ਓਏ। ਉਹ ਸੋਡੀ। ਬਹੁਤ ਭਾਰੀ ਤੇਜ਼ ਮੀਂਹ ਪੈ ਰਿਹਾ। ਹਵਾ ਤੇਜ਼, ਭਾਰੀ ਮੀਂਹ। ਹੁਣ ਹਾਂ, ਜਮਾ ਬੱਸ ਕਰਾ ਦੂ ਬੱਸ। ਓਏ ਆ ਗਿਆ ਫੇਰ ਬਹੁਤ ਜ਼ਿਆਦੇ। ਉਹ ਆ ਦੇਖ ਆ ਕੇ ਭੱਜ ਕੇ ਸਭ ਕੁਛ ਹੀ ਡੁਬੋਤਾ। ਉਹ ਤੇਰੀ, ਉਹ ਤੇਰੀ। ਉਹ ਤੁਹਾਡੀ ਦਾੜਦਾ ਹੀ ਦਰਿਆ ਦਾ ਵੜਦਾ ਹੀ।
ਕਿਵੇਂ ਆ ਕੱਢੀ ਉਹਨਾਂ ਰੜਕ?
ਜਮਾ।
ਬੱਲੇ ਬੱਲੇ।
ਜਮਾ ਦੇਖ।
ਹਨੇਰੀਆਂ ਠਾਈ ਤੁਰਿਆ ਆਉਂਦਾ ਹਨਾ।
ਹੁੰਦਾ ਹਲੇ ਹੋਰ ਵਧੀ ਤੁਰਿਆ ਨਾ ਮੋਟੀ ਕਣੀ। ਲਗਾਤਾਰ ਹਵਾ ਤੇਜ਼ ਹੋ ਗਈ।
ਤੂੰ ਐਂ ਦੇਖ ਵੀ ਇਹ ਮੀਂਹ ਸੂਈਆਂ ਵਾਲਾ ਕਿ ਬੁਲਬੁਲੀਆਂ ਵਾਲਾ?
ਇਹ ਸੂਈਆਂ ਵਾਲਾ ਹੈ। ਬੁਲਬੁਲੇ ਵਾਲਾ ਇਦੂੰ ਪਹਿਲਾਂ ਹੈ।
ਇਹਦਾ ਹੁੰਦਾ ਹੈ।
ਨਾ, ਨਾ, ਸੀਗਾ, ਦਿਨੇ ਸੀਗਾ, ਦਿਨੇ ਬੁਲਬੁਲੇ ਵਾਲਾ ਸੀ।
ਇਹ ਸੂਈਆਂ ਵਾਲਾ ਉਹ।
ਉਦੋਂ ਫਿਰ ਚਮਕੀਲੇ ਦਾ ਗਾਣਾ ਲਾਇਆ ਸੀ, ਬੁਲਬੁਲਿਆ ਪਾਣੀ ਦਿਆ। ਹਾਂ, ਇਹਦਾ ਵਧੀ ਤੁਰਿਆ ਜਾਂਦਾ ਓਏ।
ਆਹ ਗੱਲ ਹੋ ਗਈ।
ਦੇਖ
ਠੰਡੀ ਠੰਡੀ ਹਵਾ ਤੇ ਪੈਂਦੀਆਂ ਫੁਹਾਰਾਂ ਜੀ।
<laughs>
ਓਏ ਵਾਲਾ ਨਾ ਹੁਣ ਪਾਕਿਸਤਾਨ ਚ ਲੈ ਪਾਣੀ ਚੱਕ।
ਓ ਹੋ ਹੋ, ਓਏ ਆ ਗਿਆ, ਓਏ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਹਾਂ,
ਆ ਹੁਣ ਵੀ ਸਾਰਾ ਕੁਝ ਭਿਉਂ ਦੂ, ਦੇਖ ਨਿਰਾ ਮੀਂਹ।
ਆਜੋ ਤੁਹਾਨੂੰ ਹਸ਼ਰ ਦਿਖਾਈਏ ਚੋਰ ਦਾ।